ਸਤਿ ਸ੍ਰੀ ਅਕਾਲ ਦੋਸਤੋ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ, ਜੋ ਸੋਚੋਗੇ ਉਹੀ ਬਣ ਜਾਓਗੇ। ਸੋ ਅੱਜ ਆਪਾਂ ਸੋਚ ਦੀ ਸ਼ਕਤੀ ਦੇ ਨਾਲ ਸੰਬੰਧਿਤ, ਸੋਚ ਦੀ ਪਾਵਰ ਦੇ ਨਾਲ ਸੰਬੰਧਿਤ, ਪਾਵਰ ਆਫ ਥਾਟਸ ਦੇ ਨਾਲ ਸੰਬੰਧਿਤ ਤੁਹਾਡੇ ਨਾਲ ਜੋ ਵੀਡੀਓ ਲੈ ਕੇ ਆਏ ਹਾਂ। ਸੋ ਜੋ ਇਹ ਵੀਡੀਓ ਹੈ, ਸਾਡੇ ਮਾਨਸਿਕ ਭਾਵਾਂ ਦੇ ਨਾਲ ਜੁੜੀ ਹੋਈ ਹੈ। ਜੋ ਤੁਸੀਂ ਸੋਚੋਗੇ ਉਹੀ ਬਣ ਜਾਓਗੇ। ਜੋ ਤੁਸੀਂ ਬਣਨਾ ਚਾਹੁੰਦੇ ਹੋ, ਉਸ ਬਾਰੇ ਸੋਚੋ। ਸੋ ਸਾਡੀ ਸੋਚ ਇੱਕ ਸ਼ਕਤੀ ਹੈ, ਇੱਕ ਫ੍ਰੀਕੁਐਂਸੀ ਹੈ ਜੋ ਸਾਡੇ ਜੀਵਨ ਨੂੰ ਬਦਲਦੀ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਹੋਣ, ਤੁਹਾਡੀ ਜ਼ਿੰਦਗੀ 'ਚ ਤਰੱਕੀ ਹੋਵੇ, ਤਾਂ ਇਸ ਤਰ੍ਹਾਂ ਦੇ ਵਿਚਾਰ ਆਪਣੇ ਮਨ ਦੇ ਵਿੱਚ ਰੱਖੋ ਜਿਸ ਤਰ੍ਹਾਂ ਦੀ ਜ਼ਿੰਦਗੀ ਤੁਸੀਂ ਚਾਹੁੰਦੇ ਹੋ। ਜੋ ਤੁਸੀਂ ਸੋਚਦੇ ਹੋ ਉਹੀ ਤੁਹਾਨੂੰ ਮਿਲਦਾ ਹੈ ਤੇ ਮਿਲਦਾ ਆਇਆ ਤੇ ਮਿਲਦਾ ਰਹੇਗਾ। ਹਰ ਇੱਕ ਚੀਜ਼, ਤੁਹਾਡਾ ਪੂਰਾ ਜੀਵਨ, ਤੁਹਾਡੀ ਜੀਵਨ ਦੀ ਹਰ ਇੱਕ ਘਟਨਾ ਜਨਮ ਤੋਂ ਲੈ ਕੇ ਮਰਨ ਤੱਕ ਉਹ ਤੁਹਾਡੀ ਸੋਚ ਦੇ ਨਾਲ ਜੁੜੀ ਹੋਈ ਹੈ। ਅੱਜ ਤੱਕ ਜੋ ਵੀ ਤੁਸੀਂ ਸੋਚਿਆ ਹੈ, ਉਹ ਇਨ ਬਿਨ ਤੁਹਾਨੂੰ ਮਿਲਿਆ ਹੈ ਤੇ ਗਾਂਹ ਵੀ ਮਿਲਦਾ ਰਹੇਗਾ। ਉਹ ਇਨ ਬਿਨ ਤੋਂ ਵੀ ਵੱਧ ਕੇ ਤੁਹਾਨੂੰ ਮਿਲਦਾ ਹੈ। ਜੇ ਤੁਸੀਂ ਹਰ ਵਕਤ ਦੁੱਖਾਂ, ਤਕਲੀਫਾਂ, ਬਿਮਾਰੀਆਂ ਬਾਰੇ ਸੋਚਦੇ ਹੋ, ਤੁਹਾਡੀ ਜ਼ਿੰਦਗੀ ਦੁੱਖ, ਤਕਲੀਫਾਂ, ਬਿਮਾਰੀਆਂ ਆਉਂਦੀਆਂ ਹਨ। ਜੇ ਤੁਸੀਂ ਜ਼ਿੰਦਗੀ ਵਿੱਚ ਤਰੱਕੀ, ਖੁਸ਼ਹਾਲੀ, ਧਨ, ਦੌਲਤ, ਅਮੀਰੀ ਬਾਰੇ ਸੋਚਦੇ ਹੋ, ਤੁਹਾਡੀ ਜ਼ਿੰਦਗੀ ਧਨ, ਦੌਲਤ, ਅਮੀਰੀ, ਤਰੱਕੀ, ਖੁਸ਼ਹਾਲੀ ਆਉਂਦੀ ਹੈ। ਹੁਣ ਬਹੁਤਿਆਂ ਦਾ ਸਵਾਲ ਇਹ ਹੋਵੇਗਾ, ਇਕੱਲੇ ਸੋਚਣ ਨਾਲ ਕਿਵੇਂ ਹੋਵੇਗਾ? ਹਰ ਇੱਕ ਚੀਜ਼ ਸੋਚ ਤੇ ਆਧਾਰਿਤ ਹੈ। ਆਇਨਸਟਾਈਨ ਦਾ ਕਹਿਣਾ ਸੀ, ਜੇਕਰ ਸਾਡੇ ਕੋਲੇ ਸੋਚ ਨਹੀਂ ਹੈ ਤਾਂ ਸਾਡੀ ਜ਼ਿੰਦਗੀ ਵਿੱਚ ਕੁਝ ਵੀ ਨਹੀਂ ਹੈ। ਆਇਨਸਟਾਈਨ ਕਹਿੰਦਾ ਹੈ ਕਿ ਹਰ ਇੱਕ ਚੀਜ਼ ਦੀ ਸ਼ੁਰੂਆਤ ਸੋਚ ਤੋਂ ਹੁੰਦੀ ਹੈ। ਇਸ ਬ੍ਰਹਿਮੰਡ ਦੀ ਸ਼ੁਰੂਆਤ ਸੋਚ ਤੋਂ ਹੋਈ ਹੈ। ਜੇਕਰ ਤੁਸੀਂ ਕਿਸੇ ਚੀਜ਼ ਨੂੰ ਸੋਚੋਗੇ ਨਹੀਂ, ਕਿਸੇ ਚੀਜ਼ ਨੂੰ ਬਣਾਉਣ ਬਾਰੇ ਨਹੀਂ ਸੋਚੋਗੇ, ਜੇ ਤੁਸੀਂ ਰੋਟੀ ਖਾਣਾ ਚਾਹੁੰਦੇ ਹੋ, ਉਸ ਦੇ ਬਾਰੇ ਤੁਹਾਡੇ ਮਨ 'ਚ ਪਹਿਲਾਂ ਸੋਚ ਆਉਂਦੀ, ਮੈਂ ਰੋਟੀ ਖਾਣੀ ਹੈ, ਫਿਰ ਤੁਸੀਂ ਰੋਟੀ ਖਾਂਦੇ ਹੋ। ਜੇ ਕੋਈ ਚੀਜ਼ ਤੁਸੀਂ ਖਰੀਦਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਉਹਦੀ ਸੋਚ ਤੁਹਾਡੇ ਮਨ ਵਿੱਚ ਆਉਂਦੀ, ਉਸ ਤੋਂ ਬਾਅਦ ਉਹ ਚੀਜ਼ ਨੂੰ ਤੁਸੀਂ ਖਰੀਦਦੇ ਹੋ। ਉਹਦੇ ਪ੍ਰਤੀ ਤੁਹਾਡੇ ਅੰਦਰ ਵਸੀਲੇ ਪੈਦਾ ਹੁੰਦੇ ਨੇ, ਤੁਸੀਂ ਉਸ ਤਰ੍ਹਾਂ ਦੇ ਵਸੀਲਿਆਂ ਨੂੰ ਪੈਦਾ ਕਰਨ ਦੇ, ਉਤਪੰਨ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹੋ। ਤੁਹਾਡੀ ਸੋਚ ਹੀ ਤੁਹਾਡੇ ਜੀਵਨ ਦੇ ਹਰ ਇੱਕ ਪੱਧਰ ਉੱਤੇ ਕੰਮ ਕਰਦੀ ਹੈ। ਅਸੀਂ ਕਈ ਵਾਰੀ ਸੋਚਦੇ ਹਾਂ, ਕੋਈ ਚੀਜ਼ ਸਾਨੂੰ ਖਾਣ ਨੂੰ ਮਨ ਕਰ ਰਿਹਾ ਹੁੰਦਾ ਤੇ ਉਹ ਚੀਜ਼ ਸਾਨੂੰ ਪ੍ਰਾਪਤ ਹੋ ਜਾਂਦੀ ਹੈ, ਕਿਉਂਕਿ ਸਾਡਾ ਮਨ ਇੱਕ ਬਹੁਤ ਹੀ ਸ਼ਕਤੀਸ਼ਾਲੀ ਡਿਵਾਈਸ ਹੈ ਜੋ ਬ੍ਰਹਿਮੰਡ ਦੇ ਵਿੱਚ ਹਰ ਵਕਤ ਸਾਡੇ ਵਿਚਾਰਾਂ ਦੀ ਫ੍ਰੀਕੁਐਂਸੀ ਨੂੰ ਛੱਡਦਾ ਰਹਿੰਦਾ ਹੈ। ਅਸੀਂ ਜਾਣੇ ਅਣਜਾਣੇ ਦੇ ਵਿੱਚ ਬਹੁਤ ਕੁਝ ਪੁੱਠਾ ਸਿੱਧਾ ਸੋਚਦੇ ਰਹਿੰਦੇ ਹਾਂ, ਜਿਸ ਦੇ ਨਤੀਜੇ ਸਾਨੂੰ ਭਵਿੱਖ ਵਿੱਚ ਵੇਖਣ ਨੂੰ ਮਿਲਦੇ ਹਨ। ਅਸੀਂ ਜੋ ਹੁਣ ਵੀ ਕੁਝ ਤੁਸੀਂ ਵੀਡੀਓ ਸਾਡੀ ਦੇਖ ਰਹੇ ਹੋ, ਸਾਡੀ ਵੀਡੀਓ ਦੇ ਨਾਲ ਜੁੜੇ ਹੋਏ, ਤੁਹਾਡੇ ਖਿਆਲਾਂ ਦੇ ਵਿੱਚ ਬਹੁਤ ਕੁਝ ਪੁੱਠਾ ਸਿੱਧਾ ਚੱਲ ਰਿਹਾ ਹੈ। ਜੋ ਅੱਜ ਤੁਹਾਡੇ ਖਿਆਲਾਂ ਵਿੱਚ ਚੱਲ ਰਿਹਾ ਹੈ, ਤੁਹਾਡੀ ਸੋਚ ਦੇ ਵਿੱਚ ਚੱਲ ਰਿਹਾ ਹੈ, ਉਹ ਕੱਲ੍ਹ ਤੁਹਾਨੂੰ ਪ੍ਰਾਪਤ ਹੋਵੇਗਾ ਹੀ ਹੋਵੇਗਾ। ਜਿਸ ਤਰ੍ਹਾਂ ਦੇ ਸਮਾਜ ਤੁਸੀਂ ਸਿਰਜਣਾ ਚਾਹੁੰਦੇ ਹੋ, ਜਿਸ ਤਰ੍ਹਾਂ ਸਮਾਜ ਤੁਸੀਂ ਸਿਰਜ ਰਹੇ ਹੋ, ਸਭ ਤੋਂ ਪਹਿਲਾਂ ਉਹ ਸਮਾਜ ਤੁਸੀਂ ਆਪਣੇ ਮਨ ਦੇ ਵਿੱਚ ਸਿਰਜਦੇ ਹੋ, ਬਾਅਦ ਵਿੱਚ ਉਹ ਭਵਿੱਖ ਵਿੱਚ ਤੁਹਾਡੇ ਸਾਹਮਣੇ ਉਹ ਸਮਾਜ ਸਿਰਜਿਆ ਜਾਂਦਾ ਹੈ। ਜਿਸ ਤਰ੍ਹਾਂ ਤੁਸੀਂ ਆਪਣੀ ਜੀਵਨ ਚਾਹੁੰਦੇ ਹੋ, ਸਭ ਤੋਂ ਪਹਿਲਾਂ ਉਹ ਜੀਵਨ ਤੁਹਾਡੇ ਮਨ ਦੇ ਵਿੱਚ ਵਾਪਰਦਾ, ਉਹ ਘਟਨਾਵਾਂ ਤੁਹਾਡੇ ਮਨ ਦੇ ਵਿੱਚ ਵਾਪਰਦੀਆਂ, ਅਗਾਂਹ ਫਿਰ ਕਿਤੇ ਜਾ ਕੇ ਤੁਹਾਡੇ ਭਵਿੱਖ ਦੇ ਵਿੱਚ ਉਹ ਘਟਨਾਵਾਂ ਵਾਪਰਦੀਆਂ ਹਨ। ਸੋ ਆਪਣੇ ਜੀਵਨ ਦੇ ਜੇਕਰ ਚੰਗਾ ਜੀਵਨ ਚਾਹੁੰਦੇ ਹੋ, ਖੁਸ਼ਹਾਲੀ ਚਾਹੁੰਦੇ ਹੋ, ਹਾਸੇ ਚਾਹੁੰਦੇ ਹੋ, ਤੰਦਰੁਸਤੀ ਚਾਹੁੰਦੇ ਹੋ, ਤਾਂ ਆਪਣੇ ਖਿਆਲਾਂ ਦੇ ਵਿੱਚ, ਆਪਣੇ ਵਿਚਾਰਾਂ ਦੇ ਵਿੱਚ ਤੰਦਰੁਸਤੀ, ਖੁਸ਼ਹਾਲੀ ਨੂੰ ਲੈ ਕੇ ਆਓ। ਤੁਹਾਡਾ ਜੀਵਨ ਤੰਦਰੁਸਤੀ ਤੇ ਖੁਸ਼ਹਾਲੀ ਦੇ ਨਾਲ ਭਰ ਜਾਵੇਗਾ।
ਸੋ ਇੱਥੇ ਸਭ ਤੋਂ ਵੱਡੀ ਕਮੀ ਸਾਡੇ ਵਿੱਚ ਕੀ ਹੈ? ਅਸੀਂ ਚੰਗੀਆਂ ਚੀਜ਼ਾਂ ਨੂੰ ਵੰਡਣਾ ਹੀ ਨਹੀਂ ਚਾਹੁੰਦੇ, ਅਸੀਂ ਚੰਗੀਆਂ ਚੀਜ਼ਾਂ ਨੂੰ ਸੁਣਨਾ ਹੀ ਨਹੀਂ ਚਾਹੁੰਦੇ, ਅਸੀਂ ਚੰਗੀਆਂ ਚੀਜ਼ਾਂ ਨੂੰ ਵੇਖਣਾ ਹੀ ਨਹੀਂ ਚਾਹੁੰਦੇ। ਸਾਡੇ ਅੰਦਰ ਹੰਕਾਰ, ਸਾੜਾ, ਡਰ, ਤਕਲੀਫ, ਬਿਮਾਰੀ ਇੰਨੀ ਕੁ ਜ਼ਿਆਦਾ ਕੁੱਟ-ਕੁੱਟ ਕੇ ਭਰੀ ਹੋਈ ਹੈ ਕਿ ਅਸੀਂ ਉਸ ਚੀਜ਼ ਨੂੰ ਛੱਡਣਾ ਹੀ ਨਹੀਂ ਚਾਹੁੰਦੇ। ਅਸੀਂ ਹਮਦਰਦੀ ਚਾਹੁੰਦੇ ਹਾਂ, ਅਸੀਂ ਦੁੱਖ ਚਾਹੁੰਦੇ ਹਾਂ, ਅਸੀਂ ਰੱਬ ਤੋਂ ਮੰਗ ਹੀ ਦੁੱਖ ਰਹੇ ਹਾਂ, ਜਿਸ ਦੀ ਵਜ੍ਹਾ ਕਰਕੇ ਸਾਡੀ ਜ਼ਿੰਦਗੀ ਵਿੱਚ ਦੁੱਖਾਂ ਦਾ ਆਗਮਨ ਦਿਨ ਬ ਦਿਨ ਆਉਂਦਾ ਹੈ। ਅਸੀਂ ਦੁੱਖਾਂ ਦੇ ਵਿੱਚ ਘਿਰਦੇ ਜਾਂਦੇ ਹਾਂ, ਸਾਡਾ ਮਨ ਨੈਗੇਟਿਵਿਟੀ ਦੇ ਨਾਲ ਘਿਰਦਾ ਜਾਂਦਾ ਹੈ, ਅਸੀਂ ਦੁੱਖਾਂ ਦੇ ਵਿੱਚ ਭਿੱਜ ਜਾਂਦੇ ਹਾਂ, ਦੁੱਖਾਂ 'ਚ ਹਾਰ ਜਾਂਦੇ ਹਾਂ। ਅਸੀਂ ਫਿਰ ਦੁੱਖਾਂ ਨੂੰ ਨਹੀਂ ਛੱਡਦੇ, ਅਸੀਂ ਫਿਰ ਉਸ ਤੋਂ ਜ਼ਿਆਦਾ ਹੋਰ ਦੁੱਖਾਂ ਦੇ ਨਾਲ ਜੁੜੀਆਂ ਘਟਨਾਵਾਂ ਦੇਖਦੇ ਹਾਂ, ਸੁਣਦੇ ਹਾਂ, ਸੰਗੀਤ ਸੁਣਦੇ ਹਾਂ। ਸਾਡੀ ਜ਼ਿੰਦਗੀ 'ਚ ਹੋਰ ਦੁੱਖ ਆਉਂਦੇ ਜਾਂਦੇ ਹਨ, ਕਿਉਂਕਿ ਸਾਡੀ ਸੋਚ ਨੇ ਦੁੱਖਾਂ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਿਆ ਹੈ। ਸਾਨੂੰ ਦੁੱਖਾਂ ਦੇ ਵਿੱਚੋਂ ਰਸ ਆਉਂਦਾ ਹੈ। ਫਿਰ ਅਸੀਂ ਕੀ ਕਹਿ ਦਿੰਦੇ ਜੀ, ਮੇਰੀ ਜ਼ਿੰਦਗੀ 'ਚ ਦੁੱਖ ਹੀ ਹਨ, ਮੈਨੂੰ ਦੁੱਖਾਂ ਤੋਂ ਇਲਾਵਾ ਕੁਛ ਮਿਲਿਆ ਹੀ ਨਹੀਂ, ਰੱਬ ਤਾਂ ਮੇਰਾ ਦੁਸ਼ਮਣ ਬਣ ਗਿਆ ਹੈ, ਮੇਰੀ ਕਿਸਮਤ ਮਾੜੀ ਹੈ। ਰੱਬ ਕਿਸੇ ਦਾ ਕੋਈ ਦੁਸ਼ਮਣ ਨਹੀਂ ਹੁੰਦਾ। ਰੱਬ ਨੂੰ ਤੁਹਾਡੇ ਦੁੱਖ ਤਕਲੀਫ ਨਾਲ ਕੋਈ ਮਤਲਬ ਹੀ ਨਹੀਂ। ਜੋ ਵੀ ਤੁਸੀਂ ਸਿਰਜਿਆ ਹੈ, ਜੋ ਤੁਸੀਂ ਬਣਾਇਆ ਹੈ, ਉਹ ਤੁਹਾਡੇ ਆਪਣੇ ਭਾਵਾਂ ਦੇ ਵਿੱਚੋਂ ਬਣਿਆ ਹੈ, ਤੁਹਾਡੇ ਖਿਆਲਾਂ ਦੇ ਵਿੱਚੋਂ ਬਣਿਆ ਹੈ। ਤੁਹਾਨੂੰ ਕੋਈ ਦੁਖੀ ਨਹੀਂ ਕਰ ਸਕਦਾ ਜੇਕਰ ਤੁਸੀਂ ਦੁਖੀ ਹੋਣਾ ਨਹੀਂ ਚਾਹੁੰਦੇ। ਜੇਕਰ ਤੁਹਾਡੇ ਖਿਆਲਾਂ ਵਿੱਚ ਦੁੱਖ ਆ, ਤੁਸੀਂ ਕਿਸੇ ਦੋਸ਼ ਮੜੋਗੇ ਤੇ ਉਹ ਤੁਹਾਡੀ ਗਲਤੀ ਹੈ, ਤੁਹਾਨੂੰ ਕੋਈ ਦੁਖੀ ਨਹੀਂ ਕਰ ਸਕਦਾ। ਤੁਹਾਡੀ ਜ਼ਿੰਦਗੀ ਵਿੱਚ ਜਿਸ ਨੂੰ ਤੁਸੀਂ ਜਗ੍ਹਾ ਦਿੱਤੀ ਹੋਈ ਹੈ, ਉਹੀ ਚੀਜ਼ ਤੁਹਾਡੇ ਭਵਿੱਖ ਦੇ ਵਿੱਚ ਤੁਹਾਨੂੰ ਮਿਲੇਗੀ ਹੀ ਮਿਲੇਗੀ। ਹੁਣ ਆਪਦੇ ਜੀਵਨ ਨੂੰ ਤੁਸੀਂ ਕਿਵੇਂ ਬਦਲਣਾ ਹੈ, ਕਿਸ ਸੋਚ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਜਿਉਣੇ ਹੋ, ਕਿਵੇਂ ਤੁਹਾਡਾ ਭਵਿੱਖ ਦੇ ਬਾਰੇ ਤੁਹਾਡਾ ਖਿਆਲ ਹੈ, ਉਸੇ ਤਰ੍ਹਾਂ ਦੀ ਘਟਨਾਵਾਂ ਤੁਹਾਡੀ ਜ਼ਿੰਦਗੀ 'ਚ ਵਾਪਰਨਗੀਆਂ, ਕਿਉਂਕਿ ਸਾਡਾ ਜੀਵਨ ਸੋਚ ਦੇ ਉੱਤੇ ਟਿਕਿਆ, ਇੱਕ ਫ੍ਰੀਕੁਐਂਸੀ ਦੇ ਉੱਤੇ ਟਿਕਿਆ ਹੈ। ਅਸੀਂ ਮਨ ਨੂੰ ਵਾਰ-ਵਾਰ ਜੋ ਕਹਿ ਰਹੇ ਹਾਂ, ਯਾਰ ਮੈਂ ਬਿਮਾਰ ਹਾਂ, ਬਿਮਾਰ ਹਾਂ, ਬਿਮਾਰ ਹਾਂ, ਤੁਸੀਂ ਬਿਮਾਰ ਹੀ ਹੋ। ਜੇ ਤੁਸੀਂ ਖੁਸ਼ਹਾਲੀ ਬਾਰੇ ਕਹਿ ਰਹੇ ਹੋ, ਮੈਂ ਖੁਸ਼ਹਾਲ ਹਾਂ, ਖੁਸ਼ਹਾਲ ਹਾਂ, ਖੁਸ਼ਹਾਲ, ਤੁਸੀਂ ਖੁਸ਼ਹਾਲ ਹੀ ਹੋ, ਕਿਉਂਕਿ ਤੁਹਾਡਾ ਮਨ ਵਾਰ-ਵਾਰ ਉਸ ਚੀਜ਼ ਨੂੰ ਗ੍ਰਹਿਣ ਕਰ ਰਿਹਾ। ਜੋ ਚੀਜ਼ ਤੁਸੀਂ ਸੋਚ ਰਹੇ ਹੋ, ਜੋ ਤੁਸੀਂ ਬੋਲ ਰਹੇ ਹੋ, ਮਨ ਤੁਹਾਡਾ ਗ੍ਰਹਿਣ ਕਰਦਾ, ਉਹ ਬ੍ਰਹਿਮੰਡ ਵਿੱਚ ਚਲੀ ਜਾਂਦੀ ਹੈ। ਬ੍ਰਹਿਮੰਡ ਉਸ ਚੀਜ਼ ਦੇ ਉੱਤੇ, ਉਸ ਵਿਚਾਰ ਦੇ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਹੈ, ਜਿਸ ਦੇ ਨਾਲ ਤੁਹਾਡਾ ਭਵਿੱਖ ਸਿਰਜਿਆ ਜਾਂਦਾ ਹੈ। ਹਰ ਇੱਕ ਚੀਜ਼ ਤੁਹਾਡੀ ਸੋਚ ਦੇ ਨਾਲ ਜੁੜੀ ਹੈ, ਤੁਹਾਡਾ ਵਸੇਵਾ ਤੇ ਤੁਹਾਡਾ ਉਜਾੜਾ ਤੁਹਾਡੀ ਸੋਚ ਦੇ ਨਾਲ ਜੁੜਿਆ ਹੈ। ਜੇ ਤੁਸੀਂ ਹਰ ਵਕਤ ਨਕਾਰਾਤਮਕਤਾ ਨੂੰ ਧੱਕਾ ਦੇਈ ਜਾਓਗੇ, ਨਕਾਰਾਤਮਕਤਾ ਦੀ ਜੜ ਨੂੰ ਫੜੀ ਰੱਖੋਗੇ, ਨਕਾਰਾਤਮਕਤਾ ਦੇ ਲੜ ਨੂੰ ਫੜੀ ਰੱਖੋਗੇ, ਤੁਹਾਡੇ ਜੀਵਨ ਦੇ ਵਿੱਚ ਕਦੇ ਵੀ ਸਕਾਰਾਤਮਕ ਘਟਨਾਵਾਂ ਨਹੀਂ ਘਟ ਸਕਦੀਆਂ, ਕਿਉਂਕਿ ਤੁਹਾਡਾ ਮਨ ਸਕਾਰਾਤਮਕਤਾ ਨੂੰ ਗ੍ਰਹਿਣ ਹੀ ਨਹੀਂ ਕਰਨਾ ਚਾਹੁੰਦਾ, ਤੁਹਾਡਾ ਮਨ ਸਕਾਰਾਤਮਕਤਾ ਦੇ ਵਿੱਚ ਆਉਣਾ ਹੀ ਨਹੀਂ ਚਾਹੁੰਦਾ, ਤੁਹਾਡਾ ਮਨ ਸਦਾ ਹੀ ਨੈਗੇਟਿਵਿਟੀ ਨੂੰ ਹੀ ਧਾਰਨ ਕਰਨਾ ਚਾਹੁੰਦਾ ਹੈ। ਅਗਰ ਤੁਸੀਂ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਚਾਹੁੰਦੇ ਹੋ ਤਾਂ ਖੁਸ਼ਹਾਲੀ ਦਾ ਪੱਲਾ ਫੜੋ ਤਾਂ ਖੁਸ਼ਹਾਲੀ ਆਵੇਗੀ। ਜੋ ਤੁਹਾਡਾ ਮਨ ਹੈ ਉਸ ਵਿੱਚ ਤੁਸੀਂ ਕੋਈ ਖਿਆਲ ਲੈ ਕੇ ਆਵੋਗੇ, ਤੁਹਾਡੇ ਮਨ ਦੇ ਵਿੱਚ ਇੰਨੀ ਕੁ ਤਾਕਤ ਹੈ, ਆਪਣੇ ਆਪ ਉਸ ਦੇ ਨਾਲ ਸੰਬੰਧਿਤ ਵਸੀਲੇ ਤੁਹਾਡੀ ਜ਼ਿੰਦਗੀ ਵਿੱਚ ਬਣਨੇ ਸ਼ੁਰੂ ਹੋ ਜਾਂਦੇ ਹਨ।
ਤੁਸੀਂ ਆਪਣੇ ਮਨ ਨੂੰ ਚੰਗਾ ਦੇਵੋ, ਚੰਗੇ ਵਸੀਲੇ ਤੁਹਾਡੇ ਜੀਵਨ ਵਿੱਚ ਵਾਪਰਨੇ ਸ਼ੁਰੂ ਹੋ ਜਾਣਗੇ। ਉਸ ਤਰ੍ਹਾਂ ਦੀ ਘਟਨਾਵਾਂ ਤੁਹਾਡੀ ਜ਼ਿੰਦਗੀ ਵਿੱਚ ਵਾਪਰਨੀਆਂ ਸ਼ੁਰੂ ਹੋ ਜਾਣਗੀਆਂ, ਉਸੇ ਤਰ੍ਹਾਂ ਦੇ ਲੋਕ ਤੁਹਾਡੀ ਜ਼ਿੰਦਗੀ 'ਚ ਆਉਣੇ ਸ਼ੁਰੂ ਹੋ ਜਾਣਗੇ, ਜਿਸ ਤਰ੍ਹਾਂ ਦੀ ਭਾਵਨਾ ਤੁਹਾਡੇ ਅੰਦਰ ਹੈ। ਸੋ ਆਪਣੀ ਭਾਵਨਾ ਨੂੰ ਸ਼ਕਤੀਸ਼ਾਲੀ ਰੂਪ ਦੇ ਦਿਓ, ਇਸ ਨੂੰ ਇੱਕ ਚੰਗਾ ਰੂਪ ਦਿਓ, ਇਸ ਨੂੰ ਗੁੱਡਨੈਸ ਦਿਓ, ਇਸ ਨੂੰ ਵੈਲਨੈਸ ਦਿਓ, ਇਸ ਨੂੰ ਹੈਪੀਨੈਸ ਦਿਓ। ਤੁਸੀਂ ਦੇਖੋਗੇ ਤੁਹਾਡੀ ਪੂਰੀ ਦੀ ਪੂਰੀ ਲਾਈਫ ਚੇਂਜ ਹੋ ਜਾਵੇਗੀ। ਤੁਹਾਡੀ ਪੂਰੀ ਲਾਈਫ ਵਿੱਚ ਇੱਕ ਬੜਾ ਵਧੀਆ ਹੀ ਮੋੜ ਆਵੇਗਾ। ਤੁਹਾਡੀ ਜ਼ਿੰਦਗੀ ਦੇ ਵਿੱਚ, ਤੁਹਾਡੇ ਹਾਸਿਆਂ ਦੇ ਵਿੱਚ, ਤੁਹਾਡੀ ਖੁਸ਼ੀਆਂ ਦੇ ਵਿੱਚ ਇੱਕ ਗਰੋਥ ਆਵੇਗੀ। ਤੁਹਾਡਾ ਚਿਹਰਾ ਜਗਮਗਾਵੇਗਾ, ਤੁਹਾਡੀਆਂ ਭਾਵਨਾਵਾਂ ਜਗਮਗਾਉਣਗੀਆਂ। ਬਸ ਆਪਣੇ ਭਾਵਾਂ ਨੂੰ, ਆਪਣੇ ਵਿਚਾਰਾਂ ਨੂੰ ਚੇਂਜ ਕਰ ਲਵੋ, ਬਦਲ ਲਵੋ। ਜੇਕਰ ਤੁਸੀਂ ਆਪਣੇ ਥਾਟਸ, ਆਪਣੀਆਂ ਭਾਵਨਾਵਾਂ, ਆਪਣੀਆਂ ਫੀਲਿੰਗਸ ਨੂੰ ਬਦਲ ਲਿਆ ਤਾਂ ਤੁਹਾਡਾ ਜੀਵਨ ਆਪਣੇ ਆਪ ਬਦਲ ਜਾਵੇਗਾ। ਐਵੇਂ ਰੋਂਦੇ ਨਾ ਰਿਹਾ ਕਰੋ, ਰੋਂਦੇ ਰਹੋਗੇ ਤਾਂ ਰੋਣੇ ਹੀ ਮਿਲਣਗੇ, ਹੱਸੋਗੇ ਤਾਂ ਹਾਸੇ ਮਿਲਣਗੇ। ਇਹ ਹੁਣ ਤੁਸੀਂ ਦੇਖਣਾ, ਤੁਸੀਂ ਰੋਣਾ ਜਾਂ ਹੱਸਣਾ, ਉਹੀ ਤੁਹਾਨੂੰ ਮਿਲੇਗਾ। ਜੇ ਤੁਸੀਂ ਰੋਣਾ ਚਾਹੁੰਦੇ ਤਾਂ ਤੁਹਾਨੂੰ ਰੋਣੇ ਮਿਲਣਗੇ, ਜੇ ਤੁਸੀਂ ਹੱਸਣਾ ਚਾਹੁੰਦੇ ਤੁਹਾਨੂੰ ਹਾਸੇ ਮਿਲਣਗੇ। Everything depend on your thoughts. So be change your thoughts, you can change your life. So be happy, be positive. Never think about to bad thing. Negativity will be not come in your life when you change your thoughts. ਸੋ ਆਪਣੇ ਵਿਚਾਰਾਂ ਨੂੰ ਬਦਲੋ, ਤੁਹਾਡੀ ਜ਼ਿੰਦਗੀ ਆਪਣੇ ਆਪ ਬਦਲ ਜਾਵੇਗੀ। ਸੋ ਅੱਜ ਦੇ ਲਈ ਇੰਨਾ ਹੀ। ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।